ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਦੜ ਡਿੱਗ ਪਿਆ ਟੋਏ ਵਿੱਚ, ਕਹਿੰਦਾ ਯਾਰਾਂ ਦਾ ਮਕਾਨ ਹੀ ਸਹੀ। ਬੇਸ਼ਰਮ ਲੋਕ ਹੁੰਦੇ ਨੇ ਇਹ। ਤੇ ਜਾ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਤਾਂ ਡੋਲ ਡੋਲ ਕੇ ਖਾਂਦੇ ਹਾਂ। ਤੇ ਇਹ ਜਿਹੜੀਆਂ ਕਹਾਵਤਾਂ ਨੇ, ਇਹ ਕਿਹਤੇ ਢੁਕਦੀਆਂ ਨੇ? ਇਹ ਨਰੈਣੂ ਮਹੰਤਾਂ ਤੇ ਢੁਕਦੀਆਂ ਨੇ। ਜੱਗ ਜ਼ਾਹਰ ਹੈ। ਅੱਛਾ, ਇਹਨਾਂ ਦੇ ਕੱਪੜੇ ਲਾਹੁਣ ਦੀ ਲੋੜ ਨਹੀਂ ਤੇ ਇਹ ਆਪ ਹੀ ਨੰਗੇ ਚਿੱਟੇ ਹੋਈ ਜਾਂਦੇ ਆ। ਫਿਕਰ ਕਰਨ ਦੀ ਲੋੜ ਹੀ ਨਹੀਂ ਤੇ ਸਾਨੂੰ ਕੋਈ ਸਟੱਡੀ ਕਰਨ ਦੀ ਲੋੜ ਹੀ ਨਹੀਂ। ਤੇ ਸਾਨੂੰ ਇਦਾਂ ਹੀ ਇਹਨਾਂ ਦੀਆਂ ਕਰਤੂਤਾਂ ਇਹ ਆਪ ਹੀ ਦੱਸਦੇ ਨੇ ਵੀ ਕੱਲ੍ਹ ਨੂੰ ਆਹ ਕਰਤੂਤ ਕਰਨੀ ਹੈ, ਅੱਜ ਆਹ ਕਰਤੀ, ਪਰਸੋਂ ਨੂੰ ਆਹ ਕਰਾਂਗੇ। ਸਟੱਡੀ ਕਰਨ ਦੀ ਲੋੜ ਹੀ ਨਹੀਂ। ਅੱਛਾ, ਮੈਂ ਜਿਹੜੀ ਗੱਲ ਕਰਨੀ ਹੈ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਸੀ। ਉਹ ਕਹਿੰਦੇ ਚੰਗਾ ਹੁੰਦਾ ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਪਾਹੀ ਹੁੰਦਾ, ਪਰ ਇਹ ਬਾਦਲ ਦਾ ਸਿਪਾਹੀ, ਸੁਖਬੀਰ ਬਾਦਲ ਦਾ ਸਿਪਾਹੀ ਹੈ। ਇਹ ਬਿਆਨ ਦਿੱਤਾ ਸੀ ਨਾ। ਇਹ ਬੇਸ਼ਰਮ ਨੇ, ਧਾਮੀ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਪੂਰੀ ਕੌਮ ਪ੍ਰਤੀ, ਸ਼੍ਰੋਮਣੀ ਪ੍ਰਤੀ, ਸ਼੍ਰੋਮਣੀ ਕਮੇਟੀ ਪ੍ਰਤੀ ਗੱਲਬਾਤ ਹੈਗੀ ਹੈ। ਇਹਨੇ ਨੰਗਾ ਚਿੱਟਾ ਹੋ ਕੇ ਕਹਿਤਾ, ਕਹਿੰਦਾ ਹਾਂ ਮੈਂ ਹੈਗਾ ਸੁਖਬੀਰ ਬਾਦਲ ਦਾ ਸਿਪਾਹੀ। ਦੱਸੋ ਜੀ ਹੁਣ। ਅੱਛਾ, ਉਹਨਾਂ ਲੋਕਾਂ ਨੂੰ ਸਵਾਲ ਕਰਨੇ ਆ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਕਾਰ ਬਣਾਊਗਾ। ਉਹਨਾਂ ਲੋਕਾਂ ਨੂੰ ਸਵਾਲ ਕਰਨੇ ਆ ਵੀ ਜਦੋਂ ਪਿੱਟ ਸਿਆਪਾ ਕਰਦੇ ਹੁੰਦੇ ਹੋ ਵੀ ਹਾਏ ਬਾਦਲਾਂ ਨੂੰ ਨਿੰਦਤਾ, ਹਾਏ ਸ਼੍ਰੋਮਣੀ ਕਮੇਟੀ ਨੂੰ ਨਿੰਦਤਾ। ਚਲੋ ਮੈਂ ਇੱਕ ਗੱਲ ਹੋਰ ਕਰਨੀ ਹੈ ਵੀ ਜੇ ਇਹ ਸੁਖਬੀਰ ਬਾਦਲ ਦਾ ਸਿਪਾਹੀ ਹੈ ਤਾਂ ਫਿਰ ਸਿਪਾਹੀ ਕਿੱਦਾਂ ਲੜਦੇ ਹੁੰਦੇ ਨੇ ਕੌਮ ਲਈ ਜਾਂ ਅਕਾਲੀ ਦਲ ਲਈ? ਇਹਨਾਂ ਕੋਲੇ ਉਹ ਹਿੰਮਤ ਹੈਗੀ ਹੈ? ਇਹ ਨਾ ਜਦੋਂ ਮਾਘੀ ਦੇ ਮੇਲੇ ਤੇ ਕਾਨਫਰੰਸ ਕੀਤੀ ਹੈ ਨਾ ਅਕਾਲੀਆਂ ਨੇ, ਉੱਥੇ ਬੋਲਿਆ, ਇਹ ਬੜਾ ਤਿੰਗ ਕੇ ਕਹਿ ਰਿਹਾ ਸੀ ਕਿ ਕੋਈ ਵਿਜ਼ਨ ਹੋਣਾ ਚਾਹੀਦਾ ਪੰਜਾਬ ਦੇ ਲੋਕਾਂ ਲਈ ਜੇ ਅਕਾਲੀ ਦਲ ਨੇ ਸਰਕਾਰ ਬਣਾਉਣੀ ਹੈ। ਹੁਣ ਜਿਹੜੀ ਆਹ ਗੱਲ ਇਹਨੇ ਕਹੀ ਹੈ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ, ਤੇ ਇਹ ਵਿਜ਼ਨ ਹੈ, ਇਹ ਵਿਜ਼ਨ ਹੈ। ਇੱਕ ਤੁਹਾਨੂੰ ਮੈਂ ਇੱਕ ਥੋੜ੍ਹੀ ਜਿਹੀ ਉਦਾਹਰਨਾਂ ਦੇਣੀ ਹੈ ਤੇ ਇੱਕ ਰਾਜੇ ਦੇ ਨਾ ਇੱਕ ਨੌਕਰ ਸੀਗਾ, ਉਹਨੂੰ ਕਈ ਸਾਲ ਹੋ ਗਏ ਸੀ ਲੱਗੇ ਨੂੰ, ਤੇ ਉਹ ਆਪਣੀ ਮਾਂ ਨੂੰ ਕਹਿੰਦਾ, ਮਾਂ ਬੜੀ ਸਿਆਣੀ ਸੀ, ਕਹਿੰਦਾ ਮੈਨੂੰ ਕਾਫੀ ਟਾਈਮ ਹੋ ਗਿਆ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਦੇ ਨੂੰ, ਪਰ ਮੇਰੀ ਤਨਖਾਹ ਨਹੀਂ ਵਧਾਈ ਰਾਜੇ ਨੇ, ਤੇ ਮੇਰੀ ਤਨਖਾਹ ਵਧਣੀ ਚਾਹੀਦੀ ਹੈ। ਤੇ ਉਹਦੀ ਮਾਂ ਬੜੀ ਸਿਆਣੀ ਸੀ, ਕਹਿੰਦੀ ਏਦਾਂ ਕਰੀਂ, ਜਿੱਦਣ ਨਾ ਰਾਜਾ ਖੁਸ਼ ਹੋਇਆ, ਤੈਨੂੰ ਲੱਗਿਆ ਵੀ ਰਾਜਾ ਖੁਸ਼ ਹੈ, ਤੂੰ ਉਦੋਂ ਕਹੀਂ ਵੀ ਰਾਜਾ ਸਾਹਿਬ ਜੇ ਖੁਸ਼ ਹੋ ਤਾਂ ਮੇਰੀ ਤਨਖਾਹ ਵਧਾ ਦਿਓ। ਤੇ ਇਹਨੇ ਦਿਮਾਗ ਵਿੱਚ ਗੱਲ ਬਹਾ ਲਈ। ਇਹ ਕੰਮ ਪਤਾ ਰਾਜੇ ਲਈ ਕੀ ਕਰਦਾ ਸੀ? ਜਿਹੜੇ ਰਾਜੇ ਜਿਹੜੇ ਘੋੜੇ ਤੇ ਰਾਜਾ ਸਵਾਰ ਹੋ ਕੇ ਜਾਂਦਾ ਸੀ, ਉਹ ਘੋੜਾ ਤਿਆਰ ਕਰਕੇ ਦਿੰਦਾ ਹੁੰਦਾ ਸੀ ਜਿਹੜਾ ਨੌਕਰ ਹੈ। ਤੇ ਇੱਕ ਦਿਨ ਕੀ ਹੋਇਆ, ਘੋੜਾ ਰਾਤ ਨੂੰ ਚੋਰੀ ਹੋ ਗਿਆ, ਤੇ ਇਹ ਦੇਖਦਾ ਵੀ ਘੋੜਾ ਚੋਰੀ ਹੋ ਗਿਆ। ਉਧਰੋਂ ਰਾਜੇ ਨੇ ਆਵਾਜ਼ ਮਾਰਤੀ ਵੀ ਮੈਨੂੰ ਪੰਜ ਮਿੰਟਾਂ ਵਿੱਚ ਘੋੜਾ ਤਿਆਰ ਕਰੋ ਤੇ ਮੈਂ ਬਾਹਰ ਜਾਣਾ ਸੈਰ ਕਰਨ ਵਾਸਤੇ, ਇਦਾਂ ਕਿਹਾ। ਜਦੋਂ ਇਹਨੇ ਦੇਖਿਆ ਵੀ ਘੋੜਾ ਤਾਂ ਹੈ ਨਹੀਂ, ਇਹ ਰਾਜੇ ਨੂੰ ਕਹਿੰਦਾ ਜੀ ਪੰਜ ਮਿੰਟ ਠਹਿਰ ਜਾਓ। ਰਾਜਾ ਪੰਜ ਮਿੰਟ ਠਹਿਰ ਗਿਆ। ਦੁਬਾਰਾ ਫੇਰ ਆਵਾਜ਼ ਮਾਰੀ, ਰਾਜਾ ਕਹਿੰਦਾ ਜੀ ਪੰਜ ਮਿੰਟ ਹੋ ਗਏ। ਉਦੋਂ ਬਾਅਦ ਇਹ ਕਹਿੰਦਾ ਜੀ ਪੰਜ ਮਿੰਟ ਹੋਰ ਠਹਿਰ ਜਾਓ। ਰਾਜਾ ਪੰਜ ਮਿੰਟ ਠਹਿਰ ਗਿਆ। ਇਹ ਪੰਜ ਪੰਜ ਮਿੰਟ ਕਰਦੇ ਨੇ ਨਾ ਕਾਫੀ ਟਾਈਮ ਲੰਘਾਤਾ। ਰਾਜਾ ਇਹਨੂੰ ਬੁਲਾ ਕੇ ਕਹਿੰਦਾ ਕਹਿੰਦਾ ਵੀ ਮੈਨੂੰ ਗੱਲ ਦੱਸ, ਤੂੰ ਪੰਜ ਪੰਜ ਮਿੰਟ ਕਰਕੇ ਕਾਫੀ ਟਾਈਮ ਲੰਘਾਤਾ, ਵੀ ਘੋੜਾ ਕਿਉਂ ਨਹੀਂ ਤਿਆਰ ਕਰਦਾ? ਇਹ ਮੂਰਖ ਪਤਾ ਕੀ ਕਹਿੰਦਾ? ਕਹਿੰਦਾ ਜੀ ਅਸਲ ਵਿੱਚ ਗੱਲ ਇਹ ਹੈ ਵੀ ਰਾਤੀ ਘੋੜਾ ਹੋ ਗਿਆ ਸੀ ਚੋਰੀ। ਤੇ ਰਾਜਾ ਕਹਿੰਦਾ ਵੀ ਤੂੰ ਸਿੱਧਾ ਦੱਸ ਵੀ ਹੋਰ ਘੋੜਾ ਤਿਆਰ ਕਰ ਦੇ, ਵੀ ਤੂੰ ਪੰਜ ਮਿੰਟ ਕਿਉਂ ਕਹਿ ਰਿਹਾ? ਕਹਿੰਦਾ ਜੀ ਜਿਹੜਾ ਚੋਰ ਸੀ ਨਾ, ਉਹ ਘੋੜਾ ਤਾਂ ਖੋਲ ਕੇ ਲੈ ਗਿਆ, ਕਿੱਲਾ ਨਹੀਂ ਲੈ ਕੇ ਗਿਆ। ਕਹਿੰਦਾ ਮੈਂ ਤਾਂ ਪੰਜ ਮਿੰਟ ਕਹਿਣਾ ਵੀ ਘੋੜੇ ਘੋੜਾ ਚੋਰੀ ਕਰਨ ਵਾਲਾ ਜਿਹੜਾ ਚੋਰ ਹੈ ਨਾ, ਉਹ ਵਾਪਸ ਆਊਗਾ, ਕਿੱਲਾ ਪੱਟ ਕੇ ਲੈ ਕੇ ਜਾਊਗਾ। ਜਦੋਂ ਕਿੱਲਾ ਪੱਟਣ ਵਾਸਤੇ ਆਊਗਾ ਮੈਂ ਫੜ ਲੂੰਗਾ ਤੇ ਘੋੜਾ ਤੁਹਾਡੇ ਹਾਜ਼ਰ ਕਰ ਦੂੰਗਾ। ਰਾਜਾ ਇਹਦੀ ਮੂਰਖਤਾ ਦੇਖ ਕੇ ਹੱਸ ਪਿਆ। ਇਹ ਮੂਰਖ ਰਾਜੇ ਨੂੰ ਕਹਿੰਦਾ ਕਹਿੰਦਾ ਮੇਰੀ ਤਨਖਾਹ ਵਧਾ ਦਿਓ। ਇਹ ਗੱਲ ਕਿਹਨਾਂ ਤੇ ਢੁਕਦੀ ਹੈ? ਇਹ ਧਾਮੀ ਵਰਗੇ ਮੂਰਖਾਂ ਤੇ ਢੁਕਦੀ ਹੈ। ਇਹਨੂੰ ਚੰਗੀ ਤਰ੍ਹਾਂ ਸਮਝ ਲਿਓ। ਜੇ ਇਹ ਕਹਿ ਲਈਏ ਨਾ ਵੀ ਪਸ਼ੂਆਂ ਦੇ ਉਹ ਨਹੀਂ ਹੁੰਦੇ, ਤਾਂ ਫਿਰ ਗੱਲ ਥੋੜੀ ਜਿਹੀ ਕੌੜੀ ਲੱਗਣੀ ਹੈ। ਮਤਲਬ ਪਸ਼ੂਆਂ ਦੇ ਸਿੰਗ ਹੁੰਦੇ ਨੇ, ਪਰ ਇਹ ਕਹਾਵਤ ਹੈ ਵੀ ਮੂਰਖਾਂ ਦੇ ਸਿੰਗ ਨਹੀਂ ਹੁੰਦੇ, ਪਾਗਲਾਂ ਦੇ ਸਿੰਗ ਨਹੀਂ ਹੁੰਦੇ। ਹੁਣ ਜੇ ਸਿੱਧਾ ਕਹਿ ਦਈਏ ਵੀ ਇਹ ਡੰਗਰ ਨੇ, ਫਿਰ ਥੋੜ੍ਹਾ ਜਿਹਾ ਇਹਨੂੰ ਕੌੜਾ ਲੱਗੂ ਵੀ ਸਾਨੂੰ ਡੰਗਰ ਕਿਉਂ ਕਹੇ। ਜੇ ਇਦਾਂ ਕਹਿ ਦਈਏ ਵੀ ਮੂਰਖਾਂ ਦੇ ਸਿੰਗ ਨਹੀਂ ਹੁੰਦੇ, ਤਾਂ ਫਿਰ ਗੱਲ ਥੋੜ੍ਹੀ ਜਿਹੀ ਇਹਨੂੰ ਸਮਝ ਵਿੱਚ ਆ ਜਾਊ। ਜਾਣੀ ਕਿ ਇਦਾਂ ਦੀਆਂ ਬਚਕਾਨੀਆਂ ਗੱਲਾਂ ਹੀ ਕਰਦੇ ਨੇ। ਹੁਣ ਜਿਹੜੇ ਰਾਜੇ ਨੇ ਘੋੜਾ ਤਿਆਰ ਕਰਨ ਦੀ ਗੱਲ ਕਹੀ ਸੀ, ਤਾਂ ਮੂਰਖ ਨੌਕਰ ਨੇ ਕਹਿਤਾ ਸੀ ਕਿ ਪੰਜ ਮਿੰਟਾਂ ਬਾਅਦ ਦਿਨਾ, ਘੋੜਾ ਚੋਰੀ ਹੋ ਗਿਆ। ਉਹ ਚੋਰ ਘੋੜਾ ਚੋਰੀ ਕਰਨ ਵਾਲਾ ਕਿੱਲਾ ਲੈ ਕੇ ਜਾਊਗਾ, ਮੈਂ ਫੜ ਲੂੰਗਾ। ਤੇ ਉਦਾਂ ਦਾ ਸਿਪਾਹੀ ਧਾਮੀ ਹੈ, ਉਦਾਂ ਦਾ ਸਿਪਾਹੀ ਧਾਮੀ ਹੈ। ਪੂਰੀ ਦੁਨੀਆ ਵਿੱਚ ਜਲੂਸ ਨਿਕਲ ਗਿਆ ਵੀ ਬਾਦਲਾਂ ਨੇ ਕੌਮ ਲਈ ਆਹ ਬੇੜਾ ਗਰਕ ਕਰਤਾ, ਆਹ ਬੇਅਦਬੀ ਕਰਾਤੀ, ਆਹ ਕਰਾਤਾ, ਆਹ ਕਰਾਤਾ। ਤੇ ਇਹ ਬਾਦਲ ਦਾ ਸਿਪਾਹੀ ਕਿਹੜੀ ਲੜਾਈ ਲੜ ਸਕਿਆ ਅੱਜ ਤੱਕ? ਕਿਹੜਾ ਮੁੱਦਾ ਇਹਨੇ ਰੋਕ ਲਿਆ? ਜਿੱਥੇ ਵੀ ਬਿਆਨ ਦਿੰਦੇ ਨੇ, ਉਹ ਕਹਿੰਦੇ ਬਲਦੀ ਤੇ ਤੇਲ ਪਾ ਕੇ ਹੋਰ ਅੱਗ ਬਲ ਜਾਂਦੀ ਹੈ। ਆ ਤੇ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਸਲਾ ਸੀ ਨਾ, ਤੇ ਇਹਨੂੰ ਇਹ ਕਵਰ ਨਹੀਂ ਕਰ ਸਕੇ। ਇੰਨੀਆਂ ਗਲਤੀਆਂ ਇਹਨਾਂ ਦੀਆਂ ਨਿਕਲ ਆਈਆਂ ਤੇ ਉਹ ਗਲਤੀਆਂ ਨੂੰ ਇਹ ਬਿਲਕੁਲ ਨਾ ਸਰਕਾਰ ਨੂੰ, ਨਾ ਕਿਸੇ ਸੈੱਟ ਨੂੰ, ਨਾ ਲੋਕਾਂ ਨੂੰ ਸੈਟੀਸਫਾਈ ਨਹੀਂ ਕਰਾ ਸਕੇ। ਤੇ ਇਹ ਨੇ ਅਸਲ ਮੂਰਖ। ਤੇ ਹੁਣ ਨੰਗਾ ਚਿੱਟਾ ਹੋ ਕੇ ਇਹਨੇ ਕਹਿਤਾ, ਬੇਸ਼ਰਮ ਨੇ ਕਹਿੰਦਾ ਹਾਂ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹੈਗਾ। ਇਦਾਂ ਦੇ ਸਿਪਾਹੀ ਨੇ ਇਹ। ਜਿਹੜਾ ਇਹਨਾਂ ਨੂੰ ਨੌਕਰ ਬਣਾ ਕੇ ਰੱਖਦਾ ਨਾ, ਹੱਸਦਾ ਉਹ ਵੀ ਹੈ ਵੀ ਕਿੱਦਾਂ ਦੇ ਮੈਂ ਬੰਦੇ ਰੱਖੇ ਨੇ, ਵੀ ਕੀ ਗੱਡਾ ਖੜਾ ਸੀ ਇਹਨਾਂ ਬਿਨਾਂ। ਕਿਉਂਕਿ ਉਹ ਤਾਂ ਤਾਂ ਸੋਚੋ ਨਾ ਜੇ ਉਹਨੂੰ ਆਪ ਨੂੰ ਅਕਲ ਹੋਵੇ, ਉਹ ਤਾਂ ਆਪ ਮੰਦ ਬੁੱਧੀ ਹੈ, ਉਹ ਤਾਂ ਆਪ ਮੰਦ ਬੁੱਧੀ ਹੈ। ਇੱਕ ਕੋਈ ਬੰਦਾ ਨਾ ਹੱਕ ਪਾ ਕੇ ਬੋਲਦਾ ਸੀ ਤੇ ਉਹ ਕਿਸੇ ਸਾਈਕਲਾਂ ਵਾਲੀ ਦੁਕਾਨ ਤੇ ਚਲਾ ਗਿਆ ਤੇ ਉਹ ਗਾਹਾਂ ਜਿਹੜਾ ਸਾਈਕਲ ਸਮਾਰਨ ਵਾਲਾ ਸੀ ਉਹ ਵੀ ਹੱਕ ਪਾਉਂਦਾ ਸੀ। ਉਹਨੂੰ ਜਾ ਕੇ ਕਹਿੰਦਾ ਚਿਮਟਾ ਪਾਈ, ਤੇ ਉਹਨੇ ਥਾਪੜਾ ਮਾਰਿਆ ਮੂੰਹ ਤੇ, ਕਹਿੰਦਾ ਮੇਰੀ ਨਕਲ ਲਾਉਣਾ ਤੂੰ। ਉਹ ਸਾਈਕਲ ਸਮਾਰਨ ਵਾਲਾ ਵੀ ਹਕਲਾ ਸੀ, ਜਿਹੜਾ ਸਮਰਾਉਣ ਗਿਆ ਸੀ ਉਹ ਵੀ ਹਕਲਾ ਸੀ। ਜਾਣੀ ਕਿ ਇਹ ਉਹ ਚੀਜ਼ਾਂ ਨੇ ਜਿਹੜੇ ਸ਼੍ਰੋਮਣੀ ਕਮੇਟੀ ਤੇ ਕਾਬਜ ਨੇ ਨਾ ਨਰੈਣੂ ਮਹੰਤ, ਇਹਨਾਂ ਦੀ ਇੰਨੀ ਕੁ ਅਕਲ ਹੈ। ਤੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਨਾ ਵੀ ਗਿੱਦੜ ਡਿੱਗ ਪਿਆ ਟੋਏ 'ਚ, ਕਹਿੰਦਾ ਯਾਰਾਂ ਦਾ ਮਕਾਨ ਨਹੀਂ ਸਹੀ, ਜਾਂ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਡੋਲ ਡੋਲ ਖਾਂਦੇ ਹਾਂ। ਇਹਨੂੰ ਸਮਝ ਨਹੀਂ ਆ ਰਹੀ ਵੀ ਸਾਨੂੰ ਪੈ ਤਾਂ ਲਾਹਨਤਾਂ ਰਹੀਆਂ ਨੇ, ਇਹ ਖੁਸ਼ ਹੋ ਰਹੇ ਨੇ। ਪੈ ਤਾਂ ਲਾਹਨਤਾਂ ਰਹੀਆਂ ਨੇ, ਇਹ ਖੁਸ਼ ਹੋ ਰਹੇ ਨੇ। ਇਹ ਕੋਈ ਜਾਤ ਦਾ ਮਰਾਸੀ ਸੀਗਾ, ਚਲੋ ਮੈਂ ਹੱਸ ਖੇਡ ਵਾਲੀ ਗੱਲ ਕਰ ਰਿਹਾ, ਮੈਂ ਕਿਸੇ ਜਾਤ ਦੇ ਖਿਲਾਫ ਨਹੀਂ ਹੈਗਾ, ਅਸੀਂ ਜਾਤ ਪਾਤ ਨੂੰ ਮੰਨਦੇ ਨਹੀਂ। ਤੇ ਉਹ ਕੋਈ ਨਾ ਮਰਗ ਦਾ ਸੁਨੇਹਾ ਦੇਣ ਵਾਸਤੇ ਚੱਲਿਆ ਸੀ ਕਿਸੇ ਰਿਸ਼ਤੇਦਾਰੀ ਵਿੱਚ, ਤੇ ਰਾਹ ਦੇ ਵਿੱਚ ਕੋਈ ਉਹਨੂੰ ਸਿਆਣਾ ਸੱਜਣ ਮਿਲ ਗਿਆ। ਉਹ ਕਹਿੰਦਾ ਕਿੱਥੇ ਚੱਲਿਆ? ਕਹਿੰਦਾ ਵੀ ਐਂ ਕਰਕੇ ਸਾਡੇ ਪਿੰਡ ਇੱਕ ਮਰਗ ਹੋ ਗਈ ਤੇ ਉਹ ਮਰਗ ਦਾ ਸੁਨੇਹਾ ਦੇਣ ਚੱਲਿਆ ਮੈਂ।
ਦੂਜੇ ਪਿੰਡ। ਤੇ ਉਹ ਬੰਦਾ ਸਿਆਣਾ ਸੀ, ਉਹ ਕਹਿੰਦਾ ਵੀ ਤੂੰ ਸਿੱਧਾ ਕਹਿਤਾ ਨਾ ਵੀ ਤੁਹਾਡਾ ਰਿਸ਼ਤੇਦਾਰ ਮਰ ਗਿਆ, ਤੈਨੂੰ ਕਿਸੇ ਨੇ ਰੋਟੀ ਪਾਣੀ ਨਹੀਂ ਪੁੱਛਣਾ।